ਧਾਮੀ, ਚੀਮਾ ਤੇ ਬਲਵਿੰਦਰ ਭੂੰਦੜ ਦੀ ਤਿੱਕੜੀ ਹੋਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ। ਜੇ ਕੋਰ ਕਮੇਟੀ ਦੀ ਮੀਟਿੰਗ ਇਹਦੇ ਲਈ ਤਾਂ ਕਰ ਸਕਦੇ ਨੇ ਕਿ ਨਰਾਇਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਿਆ ਜਾਵੇ। ਕਿਉਂ ਬਈ, ਤੁਸੀਂ ਕੌਣ ਹੁੰਦੇ ਹੋ? ਨਾ ਬਲਵਿੰਦਰ ਸਿੰਘ ਭੂੰਦੜ ਅੰਮ੍ਰਿਤਧਾਰੀ ਹੈ, ਨਾ ਬਲਜੀਤ ਸਿੰਘ ਚੀਮਾ ਅੰਮ੍ਰਿਤਧਾਰੀ ਹੈ। ਇਹ ਦੋਨੇ ਬੰਦੇ ਜਦੋਂ ਅਕਾਲ ਤਖਤ ਸਾਹਿਬ ਤੇ ਆਉਣਾ ਹੁੰਦਾ, ਉਦੋਂ ਦਾੜ੍ਹੇ ਪ੍ਰਕਾਸ਼ ਕਰਦੇ ਨੇ। ਅਦਰਵਾਈਜ਼ ਇਹ ਕੁਇੰਟਲ ਕੁਇੰਟਲ ਫਿਕਸੋ ਲਾਉਂਦੇ ਆ ਦੋਨੇ ਜਣੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੋਰਾ ਝੂਠ ਬੋਲਣ ਦਾ ਇੱਕ ਕੇਸ ਪ੍ਰੋਫੈਸਰ ਚੰਦੂ ਮਾਜਰਾ ਜੀ ਲੈ ਕੇ ਆਏ ਸਾਹਮਣੇ, ਜਿਹਤੇ ਮੋਹਰ ਲੱਗੀ ਆ ਪੰਜ ਸਿੰਘ ਸਾਹਿਬਾਨ ਦੀ। ਕੱਲੇ ਗਿਆਨੀ ਰਘਵੀਰ ਸਿੰਘ ਉਹ ਫੈਸਲਾ ਨਹੀਂ ਬਦਲ ਸਕਦੇ, ਤੁਹਾਨੂੰ ਮੋਹਲਤ ਦੇ ਨਹੀਂ ਸਕਦੇ। ਤੁਹਾਡੀ ਕੋਰ ਕਮੇਟੀ, ਤੁਹਾਡੀ ਵਰਕਿੰਗ ਕਮੇਟੀ ਆਲਰੇਡੀ ਆਪਣੇ ਆਪ ਰੱਦ ਹੋ ਗਈ। ਧਾਮੀ, ਚੀਮਾ ਤੇ ਭੂੰਦੜ, ਇਹ ਜਿਹੜੀ ਤਿੱਕੜੀ ਹੈ ਨਾ ਤਿੱਕੜੀ, ਇਹ ਤਿੱਕੜੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾ ਰਹੀ ਹੈ, ਜਥੇਦਾਰਾਂ ਦੇ ਅਕਸ ਨੂੰ ਵੀ ਢਾਹ ਲਾ ਰਹੀ ਹੈ, ਜਥੇਦਾਰਾਂ ਵਿੱਚ ਫੁੱਟ ਵੀ ਪਾ ਰਹੀ ਹੈ। ਇਹਨਾਂ ਵਿੱਚ ਫੁੱਟ ਪਾਊਗਾ ਗੁਰੂ ਮਹਾਰਾਜ। ਦੇਸ਼ ਤੇ ਦੁਨੀਆ ਦੇ ਹਰ ਹਿੱਸੇ ਵਿੱਚ ਬੈਠੇ Dard e quam ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਤੇ ਵਰਕਿੰਗ ਕਮੇਟੀ ਦੋਵੇਂ ਹੋਈਆਂ ਭੰਗ। ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਵੀ ਪੰਥਕ ਹਿੱਤਾਂ ਦੀ ਤਰਜਮਾਨੀ ਨਾ ਕਰਨ ਕਰਕੇ ਸਿੰਘ ਸਾਹਿਬਾਨ ਨੇ ਦਿੱਤੀ ਅਯੋਗ ਕਰਾਰ। ਇਸ ਦੇ ਨਾਲ ਹੀ 7 ਮੈਂਬਰੀ ਕਮੇਟੀ ਵੀ ਆਪਣੇ ਆਪ ਹੀ ਭੰਗ ਹੋ ਗਈ। ਧਾਮੀ, ਚੀਮਾ ਤੇ ਬਲਵਿੰਦਰ ਭੂੰਦੜ ਦੀ ਤਿੱਕੜੀ ਹੋਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੋਰਾ ਝੂਠ ਬੋਲਣ ਦਾ ਇੱਕ ਕੇਸ ਪ੍ਰੋਫੈਸਰ ਚੰਦੂ ਮਾਜਰਾ ਜੀ ਲੈ ਕੇ ਆਏ ਸਾਹਮਣੇ। ਹੋਵੇਗੀ ਸਜ਼ਾ। 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ sukhbirsingh ਬਾਦਲ ਸਹਿਤ ਕੋਰ ਕਮੇਟੀ, ਕੈਬਨਿਟ ਮੰਤਰੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੀ 2015 ਦੀ ਅੰਤਰਿਮ ਕਮੇਟੀ ਵੀ ਉਸ ਸਮੇਂ ਸੀ ਹਾਜ਼ਰ, ਜਿਸ ਸਮੇਂ ਸਾਰੇ ਦੋਸ਼ੀਆਂ ਤੋਂ ਉਹਨਾਂ ਦੇ ਗੁਨਾਹ ਕਬੂਲ ਕਰਵਾਏ ਜਾ ਰਹੇ ਸਨ। ਉਸ ਸਮੇਂ ਇੱਕ ਦੋਸ਼ੀ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਝੂਠਾ ਦੋਸ਼ ਲਾ ਕੇ ਗਿਆਨੀ ਹਰਪ੍ਰੀਤ ਸਿੰਘ ਤੋਂ ਉਸ ਨੂੰ ਬੇਇੱਜ਼ਤ ਕਰਵਾਇਆ ਸੀ। ਕੀ ਗਿਆਨੀ ਹਰਪ੍ਰੀਤ ਸਿੰਘ ਨਾਲ ਮਹੇਸ਼ ਇੰਦਰ ਗਰੇਵਾਲ ਦੀ ਕੋਈ ਗੰਢ ਤੁੱਪ ਹੋ ਗਈ ਸੀ, ਜੋ ਕਿ ਸਿਰਫ ਚੰਦੂ ਮਾਜਰੇ ਨੂੰ ਹੀ ਥਾਣੇਦਾਰੀ ਵਾਲਾ ਰੋਅਬ ਮਾਰ ਕੇ ਉਸ ਨੂੰ ਬਾਰ-ਬਾਰ ਝੂਠਾ ਦੋਸ਼ ਕਬੂਲ ਕਰਨ ਲਈ ਕਹਿ ਰਿਹਾ ਸੀ, ਜਦੋਂ ਕਿ ਜਿਹੜੇ ਬਿਲਕੁਲ ਸਹੀ ਝੂਠੇ ਸਨ, ਬਲਵਿੰਦਰ ਭੂੰਦੜ ਤੇ ਬਲਜੀਤ ਸਿੰਘ ਚੀਮਾ, ਇਹਨਾਂ ਨਾਲ ਉਹ ਵਰਤਾਓ ਨਹੀਂ ਸੀ ਕੀਤਾ ਗਿਆ? ਕਿਉਂ? ਮਹੇਸ਼ ਇੰਦਰ ਗਰੇਵਾਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਐਸਾ ਝੂਠ ਬੋਲਿਆ ਸੀ ਜਿਸ ਤੇ ਪ੍ਰੋਫੈਸਰ ਚੰਦੂ ਮਾਜਰਾ ਨੂੰ ਬੇਇੱਜ਼ਤ ਕੀਤਾ ਗਿਆ ਸੀ। ਪਰ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਸਾਰੇ ਸਬੂਤ ਡਾਕੂਮੈਂਟਰੀ ਡੇਟ ਵਾਈਜ਼ ਇਕੱਠੇ ਕਰਕੇ singhsahib ਦੇ ਪੇਸ਼ ਕਰ ਦਿੱਤੇ ਹਨ ਅਤੇ ਮੰਗ ਕੀਤੀ ਹੈ ਕਿ ਮਹੇਸ਼ ਇੰਦਰ ਸਿੰਘ ਗਰੇਵਾਲ ਨੂੰ ਕੋਰਾ ਝੂਠ ਬੋਲਣ ਬਦਲੇ, ਝੂਠੇ ਦੋਸ਼ ਲਾਉਣ ਬਦਲੇ ਤਲਬ ਕਰਕੇ ਤਨਖਾਹੀਆ ਕਰਾਰ ਦਿੱਤਾ ਜਾਵੇ। ਮਹੇਸ਼ ਇੰਦਰ ਗਰੇਵਾਲ ਨੇ ਚੰਦੂ ਮਾਜਰੇ ਤੇ ਦੋਸ਼ ਇਹ ਲਾਇਆ ਸੀ ਕਿ ਕੇਂਦਰੀ ਸੁਰੱਖਿਆ ਬਲ ਅਤੇ ਪੰਜਾਬ ਪੁਲਿਸ ਨੇ ਜਦੋਂ ਦਰਬਾਰ ਸਾਹਿਬ ਤੇ ਆਪਰੇਸ਼ਨ ਬਲੈਕ ਥੰਡਰ ਕੀਤਾ ਸੀ, ਉਸ ਸਮੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਵਿੱਚ ਸਹਿਕਾਰਤਾ ਮੰਤਰੀ ਸਨ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਆਪਣੇ ਸਬੂਤਾਂ ਵਿੱਚ ਇਹ ਕਿਹਾ ਹੈ ਕਿ ਬਲੈਕ ਥੰਡਰ 10 ਮਈ 1988 ਨੂੰ ਹੋਇਆ ਸੀ, ਜਦੋਂ ਕਿ ਬਰਨਾਲਾ ਸਰਕਾਰ 12 ਮਈ 1987 ਨੂੰ ਤੋੜ ਦਿੱਤੀ ਗਈ ਸੀ ਅਤੇ ਗਵਰਨਰੀ ਰਾਜ ਲਾ ਦਿੱਤਾ ਗਿਆ ਸੀ। ਇਹ ਪਹਿਲਾ ਸਬੂਤ ਡੇਟ ਬਾਈ ਡਾਕੂਮੈਂਟਰੀ ਸਰਕਾਰੀ, ਇਹਨੂੰ ਕੋਈ ਝੂਠਾ ਸਾਬਤ ਨਹੀਂ ਕਰ ਸਕਦਾ। ਪ੍ਰੋਫੈਸਰ ਚੰਦੂ ਮਾਜਰਾ ਨੇ ਇਹ ਵੀ ਕਿਹਾ ਕਿ ਬਲੈਕ ਥੰਡਰ ਆਪਰੇਸ਼ਨ ਦੇ ਖਿਲਾਫ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਰੋਸ ਪ੍ਰਦਰਸ਼ਨ ਕੀਤਾ ਸੀ, ਉਹਦੇ ਵਿੱਚ ਮੈਂ ਖੁਦ ਭਾਗ ਲਿਆ ਸੀ ਤੇ ਮੈਂ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਅੰਦਰ ਵੀ ਬੰਦ ਰਿਹਾ। ਇੱਕ ਹੋਰ ਬਲੈਕ ਥੰਡਰ ਹੋਇਆ ਸੀ, ਉਸ ਸਮੇਂ ਪ੍ਰੋਫੈਸਰ ਚੰਦੂ ਮਾਜਰਾ ਨੇ ਕਿਹਾ ਕਿ ਜੋ ਫੈਡਰੇਸ਼ਨ ਦਾ ਜੋ ਝਗੜਾ ਜੋ ਵੀ ਹੋਇਆ ਸੀ ਜਾਂ ਪ੍ਰਾਈਵੇਟ ਬੰਦੇ ਦਰਬਾਰ ਸਾਹਿਬ 'ਚ ਸ਼ਾਮਲ ਹੋਏ ਸਨ, ਉਸ ਸਮੇਂ ਉਹ ਕਿਉਂਕਿ ਪੰਜਾਬੀ ਬੋਲਦੇ ਪਿੰਡਾਂ ਦਾ ਰੌਲਾ ਚੱਲ ਰਿਹਾ ਸੀ, ਕੰਦੂ ਖੇੜਾ ਪਿੰਡ ਜੋ ਪੰਜਾਬ ਦਾ ਹਰਿਆਣੇ ਨਾਲ ਲੱਗਦਾ ਹੈ, ਉਹ ਬਲਦੇਵ ਸਿੰਘ ਮਾਨ ਮੰਤਰੀ ਨਾਲ ਉੱਥੇ ਗਏ ਹੋਏ ਸਨ ਕੰਦੂ ਖੇੜੇ।
ਪ੍ਰੋਫੈਸਰ ਚੰਦੂਮਾਜਰਾ ਜੀ ਨੇ singhsahib ਨੂੰ ਆਪਣੀ ਦਰਖਾਸਤ ਦੇ ਕੇ ਬੇਨਤੀ ਕੀਤੀ ਹੈ ਕਿ ਜੋ ਮੇਰੇ ਤੇ ਮਹੇਸ਼ ਇੰਦਰ ਗਰੇਵਾਲ ਸਿੰਘ ਨੇ ਦੋਸ਼ ਲਾਏ ਸੀ ਉਹ ਬਿਲਕੁਲ ਝੂਠੇ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿ ਕੇ ਬਾਰ-ਬਾਰ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਸੀ, ਮੇਰਾ ਜਲੂਸ ਕੱਢਿਆ ਜਾ ਰਿਹਾ ਸੀ, ਜੋ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਬਹੁਤ ਹੀ ਨਜਾਇਜ਼ ਕੀਤਾ ਸੀ, ਜਦੋਂ ਕਿ ਮੈਂ ਆਪਣੇ ਸਬੂਤ ਪੇਸ਼ ਕਰ ਦਿੱਤੇ ਹਨ। ਇਸ ਦੇ ਬਦਲੇ ਵਿੱਚ singhsahib ਤੋਂ ਮੰਗ ਇਹ ਕਰਦੇ ਨੇ ਪ੍ਰੋਫੈਸਰ ਚੰਦੂਮਾਜਰਾ ਕਿ ਮਹੇਸ਼ ਇੰਦਰ ਸਿੰਘ ਗਰੇਵਾਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੂਠ ਬੋਲਣ ਤੇ ਝੂਠੇ ਦੋਸ਼ ਲਾਉਣ ਦੇ ਬਦਲੇ ਤਲਬ ਕੀਤਾ ਜਾਵੇ ਤੇ ਉਸ ਨੂੰ ਤਨਖਾਹੀਆ ਕਰਾਰ ਵੀ ਦਿੱਤਾ ਜਾਵੇ। singhsahib ਨੂੰ ਇੱਕ ਬੇਨਤੀ ਸਮੁੱਚੀ ਸੰਗਤ ਇਹ ਕਰਨਾ ਚਾਹੁੰਦੀ ਹੈ ਕਿ singhsahib ਜੀ ਨੇ 2 ਦਸੰਬਰ ਨੂੰ ਆਪਣੇ ਇੱਕ ਹੁਕਮ ਵਿੱਚ ਇਹ ਕਿਹਾ ਸੀ ਕਿ ਜਿਹੜੀਆਂ ਚਿੱਠੀਆਂ, ਇੱਕ ਚਿੱਠੀ ਸੌਦਾ ਸਾਧ ਦੀ ਜੋ ਸਪਸ਼ਟੀਕਰਨ ਸੀ, ਡੇਰਾ ਪ੍ਰੇਮੀ ਪ੍ਰਦੀਪ ਕਲੇਰ ਤੇ ਅਰਸ਼ ਧੂਰੀ ਲੈ ਕੇ ਚੰਡੀਗੜ੍ਹ ਆਏ ਸਨ, ਜਿੱਥੇ ਬਲਜੀਤ ਸਿੰਘ ਚੀਮਾ ਤੇ ਸੁਖਬੀਰ ਬਾਦਲ ਉਹਨਾਂ ਦੀ ਉਡੀਕ ਕਰ ਰਹੇ ਸਨ। ਉਹ ਚਿੱਠੀ ਜੋ ਕਿ ਹਿੰਦੀ ਵਿੱਚ ਸੀ ਸਪਸ਼ਟੀਕਰਨ, ਜਿਸ ਵਿੱਚ ਕਿ ਮਾਫੀਨਾਮੇ ਦਾ ਸ਼ਬਦ ਨਹੀਂ ਸੀ, ਮਾਫੀਨਾਮੇ ਦਾ ਸ਼ਬਦ ਬਲਜੀਤ ਚੀਮੇ ਨੇ ਪਾਇਆ ਤੇ ਹਿੰਦੀ ਦੇ ਬਜਾਏ ਪੰਜਾਬੀ ਵਿੱਚ ਉਹ ਚਿੱਠੀ ਟਾਈਪ ਕੀਤੀ ਗਈ। ਉਹ ਦੋ ਜਾਂ ਤਿੰਨੇ ਚਿੱਠੀਆਂ singhsahib ਨੇ ਆਪ ਹੁਕਮਨਾਮਾ ਜਾਰੀ ਕੀਤਾ ਸੀ ਕਿ ਅਸੀਂ ਉਹ ਜਨਤਕ ਕਰਾਂਗੇ, ਸੰਗਤਾਂ ਦੇ ਸਾਹਮਣੇ ਲੈ ਕੇ ਆਵਾਂਗੇ। ਪਰ singhsahib ਜੀ, ਤੁਸੀਂ ਉਹ ਚਿੱਠੀਆਂ ਨਸ਼ਰ ਕਿਉਂ ਨਹੀਂ ਕੀਤੀਆਂ? ਕੀ ਹਰਜਿੰਦਰ ਸਿੰਘ ਧਾਮੀ ਤੇ ਬਲਜੀਤ ਚੀਮੇ ਨੇ ਤੁਹਾਨੂੰ ਰੋਕ ਲਿਆ? ਕਿਉਂਕਿ ਉਹਦੇ ਵਿੱਚ ਬਲਜੀਤ ਚੀਮਾ ਸ਼ਰੇਆਮ ਦੋਸ਼ੀ ਸਾਬਤ ਸਿੱਧ ਹੋ ਸਕਦਾ ਹੈ। ਉਹ ਚਿੱਠੀਆਂ ਨਸ਼ਰ ਵੀ ਕੀਤੀਆਂ ਜਾਣ, ਉਹ ਚਿੱਠੀਆਂ ਦੱਸਿਆ ਵੀ ਜਾਵੇ ਕਿ ਉਹ ਚਿੱਠੀਆਂ ਲੈ ਕੇ ਕੌਣ ਆਇਆ ਸੀ, ਉਹ ਦੋਸ਼ੀਆਂ ਨੂੰ ਵੀ ਸੰਗਤਾਂ ਦੇ ਸਾਹਮਣੇ ਹਾਜ਼ਰ ਕੀਤਾ ਜਾਵੇ ਤਾਂ ਕਿ ਪਤਾ ਲੱਗੇ ਕਿ ਸਰਸੇ ਵਾਲੇ ਸਾਧ ਨਾਲ ਕੌਣ ਰਲੇ ਹੋਏ ਨੇ ਤੇ ਕੌਣ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾ ਰਹੇ ਨੇ। ਇਹ ਚਿੱਠੀਆਂ ਵੀ ਨਸ਼ਰ ਕੀਤੀਆਂ ਜਾਣ। singhsahib ਜੀ, ਇੱਕ ਬੇਨਤੀ ਇਹ ਕਿ ਬਿਲਕੁਲ ਸਾਫ਼ ਸਪਸ਼ਟ ਹੋ ਗਿਆ ਹੈ ਕਿ ਜਿਸ ਤਰ੍ਹਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੇ ਆਪਣਾ ਅਸਤੀਫਾ ਦੇਣਾ ਦਾ ਐਲਾਨ ਕਰ ਦਿੱਤਾ ਸੀ, ਉਦੋਂ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਕਿਹਾ ਸੀ ਕਿ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਤਾਂ ਅਸੀਂ ਵੀ ਸਾਰੇ ਅਸਤੀਫਾ ਦੇਵਾਂਗੇ। ਹੁਣ ਉਹ ਪੋਜੀਸ਼ਨ ਨਹੀਂ ਰਹੀ। ਹੁਣ ਜਥੇਦਾਰਾਂ ਨੂੰ ਸ਼੍ਰੋਮਣੀ committee, core committee, working committee, Akali Dal, ਇਧਰੋਂ ਉਧਰੋਂ ਦਿੱਲੀ ਵਾਲੇ ਹੋਰ ਸਾਰੇ ਰਲ ਕੇ ਜਥੇਦਾਰਾਂ ਵਿੱਚ ਫੁੱਟ ਪਾ ਦਿੱਤੀ ਹੈ। ਜਿਹੜੇ ਕਹਿੰਦੇ ਸੀ ਜਥੇਦਾਰਾਂ ਨੇ ਯੂਨੀਅਨ ਬਣਾ ਲਈ, ਜਥੇਦਾਰਾਂ 'ਚ ਫੁੱਟ ਪੈ ਗਈ ਹੈ। ਹੁਣ 2 ਦਸੰਬਰ ਤੋਂ ਬਾਅਦ ਹੀ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤੇ 15-20 ਸਾਲ ਪੁਰਾਣੇ ਕੇਸ ਲਿਆ ਲਿਆ ਕੇ ਉਹਨਾਂ ਤੇ ਦੋਸ਼ ਲਾਏ ਜਾ ਰਹੇ ਨੇ ਤਾਂ ਕਿ ਦੂਜੇ ਜਥੇਦਾਰ ਉਹਨਾਂ ਦੇ ਖਿਲਾਫ ਹੋ ਜਾਣ। ਇਹ ਸਾਰੀ ਮੁਹਿੰਮ ਦੋਸ਼ੀਆਂ ਵੱਲੋਂ ਹੀ ਚਲਾਈ ਜਾ ਰਹੀ ਹੈ, ਅਕਾਲੀ ਦਲ ਵੱਲੋਂ ਹੀ ਚਲਾਈ ਜਾ ਰਹੀ ਹੈ, ਬਾਦਲ ਦਲ ਵੱਲੋਂ ਹੀ ਚਲਾਈ ਜਾ ਰਹੀ ਹੈ, ਤਾਂ ਕਿ ਉਹਨਾਂ ਦਾ ਜਿਹੜਾ ਹੀਜ ਪਿਆਜ ਨੰਗਾ ਹੋ ਰਿਹਾ, ਦਿਨੋਂ ਦਿਨ ਹੋਰ ਦੇ ਹੋਰ ਹੁੰਦੇ ਜਾ ਰਹੇ ਨੇ, ਦੋਸ਼ ਨੰਗੇ ਹੁੰਦੇ ਜਾ ਰਹੇ ਨੇ, ਉਹਨਾਂ ਵੱਲ ਲੋਕਾਂ ਦੀ ਨਿਗਾਹ ਨਾ ਜਾਵੇ। ਫਿਰ ਕਿਸੇ ਵੀ ਦੋਸ਼ੀ ਨੇ ਤਨੋ ਮਨੋ ਧਨੋ ਬਜਾਏ ਸੁਖਬੀਰ ਬਾਦਲ ਦੇ, ਜਿਨ੍ਹਾਂ ਨੂੰ ਲੋਕ ਇਹ ਸਮਝਦੇ ਕਿ ਇਹਨੇ ਨਿਮਾਣੇ ਸਿੱਖ ਵਾਂਗ ਸੇਵਾ ਕਰਨੀ ਨਹੀਂ, ਜੋ ਵੀ ਸਜ਼ਾ ਲਾਈ ਸੀ ਇਹਨੇ ਉਹ ਸੇਵਾ ਪੂਰੀ ਕੀਤੀ ਹੈ। ਇਹ ਆ ਕੇ ਤੁਹਾਡੇ ਕੋਲੋਂ ਮਾਫੀ ਲਈ ਪੇਸ਼ ਹੋਊਗਾ, ਪਰ ਦੂਜੇ ਧਾਮੀ, ਚੀਮਾ, ਭੂੰਦੜ, ਇਹਨਾਂ ਨੇ ਸੇਵਾ ਕਾਹਦੀ ਕੀਤੀ ਹੈ? ਇਹ ਤਾਂ ਉੱਥੇ ਸਾਜ਼ਿਸ਼ਾਂ ਕਮੇਟੀ ਦਾ, ਜੇ ਕੋਰ ਕਮੇਟੀ ਦੀ ਮੀਟਿੰਗ ਇਹਦੇ ਲਈ ਤਾਂ ਕਰ ਸਕਦੇ ਨੇ ਕਿ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਿਆ ਜਾਵੇ। ਕਿਉਂ ਬਈ ਤੁਸੀਂ ਕੌਣ ਹੁੰਦੇ ਹੋ? ਨਾ ਬਲਵਿੰਦਰ ਸਿੰਘ ਭੂੰਦੜ ਅੰਮ੍ਰਿਤਧਾਰੀ ਹੈ, ਨਾ ਬਲਜੀਤ ਸਿੰਘ ਚੀਮਾ ਅੰਮ੍ਰਿਤਧਾਰੀ ਹੈ। ਇਹ ਦੋਨੇ ਬੰਦੇ ਜਦੋਂ ਅਕਾਲ ਤਖਤ ਸਾਹਿਬ ਤੇ ਆਉਣਾ ਹੁੰਦਾ ਉਦੋਂ ਦਾੜ੍ਹੇ ਪ੍ਰਕਾਸ਼ ਕਰਦੇ ਨੇ, ਅਦਰਵਾਈਜ਼ ਇਹ ਕੁਆਂਟਲ ਕੁਆਂਟਲ ਫਿਕਸੋ ਲਾਉਂਦੇ ਆ ਦੋਨੇ ਜਣੇ। ਇਹ ਮੰਗ ਹੀ ਨਹੀਂ ਕਰ ਸਕਦੇ। ਨਾਲੇ ਇਹ ਉਹਦੇ ਮੁਕਾਬਲੇ ਕੀ ਨੇ? ਉਹ ਪੰਥਕ ਵਿਦਵਾਨ ਹੈ, ਉਹ ਦਰਜਨ ਦੇ ਕਰੀਬ ਕਿਤਾਬਾਂ ਲਿਖੀ ਬੈਠਾ ਹੈ, ਸੰਤ ਜਰਨੈਲ ਸਿੰਘ ਦਾ ਸਾਥੀ ਹੈ। ਉਹਨੇ ਕੀ ਗੁਨਾਹ ਕੀਤਾ ਹੈ? ਉਹ ਕੋਈ ਗੁਨਾਹ ਨਹੀਂ। ਠੀਕ ਹੈ, ਉਹ ਸਮਾਂ ਤੇ ਸਥਾਨ ਗਲਤ ਸੀ, ਪਰ ਉਹ ਸਿੱਖ ਸੰਗਤ ਦੇ ਰੋਹ ਦਾ ਹੀ ਪ੍ਰਤੀਕ ਸੀ ਜੋ ਭਾਈ ਨਰੈਣ ਸਿੰਘ ਚੌੜਾ ਨੇ ਉੱਥੇ ਐਕਸ਼ਨ ਕੀਤਾ ਹੈ। ਹਾਲਾਂਕਿ ਗੋਲੀ ਉਹਦੇ ਉੱਥੇ ਨਹੀਂ ਚੱਲੀ, ਗੋਲੀ ਹੱਥੋਂ ਪਾਈ ਕਾਰਨ ਜਦੋਂ ASI ਨੇ ਤਾਹਾਂ ਨੂੰ ਰਿਵੋਲਵ ਕਰਤਾ, ਉਦੋਂ ਗੋਲੀ ਚੱਲੀ ਹੈ, ਅਦਰਵਾਈਜ਼ ਗੋਲੀ ਉਹਨੇ ਤਾਂ ਪਿਸਤੌਲ ਹਜੇ ਕੱਢਿਆ ਹੀ ਸੀ, ਉਹਦੇ ਹੱਥ ਪਾ ਲਿਆ, ਹੱਥੋਂ ਪਾਈ ਚੋਂ ਗੋਲੀ ਚੱਲੀ ਹੈ। ਨਰੈਣ ਸਿੰਘ ਚੌੜੇ ਤੋਂ ਗੋਲੀ ਨਹੀਂ ਚੱਲੀ ਤੇ ਨਾ ਹੀ ਉਸ ਨੂੰ ਪੰਥ ਚੋਂ ਛੇਕਿਆ ਜਾ ਸਕਦਾ ਹੈ। ਇਹ ਕੌਣ ਹੁੰਦੇ ਨੇ ਗੈਰ ਅੰਮ੍ਰਿਤਧਾਰੀ? ਇਹਨਾਂ ਨੂੰ ਕੀ ਪਤਾ ਪੰਥ ਕੀ ਹੁੰਦਾ ਹੈ? ਬਲਵਿੰਦਰ ਭੁੰਦੜ ਨੂੰ ਕੀ ਪਤਾ ਪੰਥ ਕੀ ਹੁੰਦਾ ਹੈ? ਦਲਜੀਤ ਚੀਮੇ ਨੂੰ ਕੀ ਪਤਾ ਪੰਥ ਕੀ ਹੁੰਦਾ ਹੈ? ਉਹ ਜਿਹੜੇ ਅਕਾਲ ਤਖਤ ਨੂੰ ਗੁੰਮਰਾਹ ਕਰਦੇ ਰਹੇ ਨੇ, ਹੁਣ ਵੀ ਕਰੀ ਜਾਂਦੇ ਨੇ, ਹੁਣ ਵੀ ਹੁਕਮ ਨਹੀਂ ਮੰਨਿਆ ਇਹਨਾਂ ਨੇ। ਬਲਵਿੰਦਰ ਸਿੰਘ ਭੁੰਦੜ, ਤੈਨੂੰ ਕਿਹਾ ਸੀ ਵੀ ਵਿਰਸਾ ਸਿੰਘ ਵਲਟੋਹੇ ਦਾ ਨੂੰ ਪਾਰਟੀ ਚੋਂ ਕੱਢੋ 10 ਸਾਲਾਂ ਲਈ, ਕੱਢਤਾ? ਨਹੀਂ ਕੱਢਿਆ। ਤੂੰ ਤੋਹੀਨ ਕੀਤੀ ਹੈ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ। ਫਿਰ ਤੁਹਾਨੂੰ ਕਿਹਾ ਸੀ ਵੀ ਕੋਰ ਕਮੇਟੀ ਚੋਂ ਜਿਹੜੇ ਅਸਤੀਫੇ ਆਏ ਨੇ ਉਹ ਪ੍ਰਵਾਨ ਕਰਕੇ ਰਿਪੋਰਟ ਭੇਜੋ, ਭੇਜਤੀ? ਉਲਟਾ ਲਿੱਚ ਗੜਿੱਚੀਆਂ ਕਰਦੇ ਫਿਰਦੇ ਹੋ, ਕਦੇ 10 ਦਿਨ ਵਧਾ ਦਿਓ, ਕਦੇ 20 ਦਿਨ ਵਧਾ ਦਿਓ, ਭਾਵੇਂ ਤੁਸੀਂ ਸਾਲ ਵਧਵਾ ਲਓ। ਪਹਿਲੀ ਗੱਲ ਤਾਂ singhsahib ਬਦਲ ਹੀ ਨਹੀਂ ਸਕਦੇ, ਤੁਹਾਨੂੰ ਮੋਹਲਤ ਦੇ ਹੀ ਨਹੀਂ ਸਕਦੇ, ਕਿਉਂਕਿ ਪੰਜ ਸਿੰਘ ਸਾਹਿਬਾਨ ਦਾ ਕੀਤਾ ਹੋਇਆ ਫੈਸਲਾ, ਜਿਹਤੇ ਮੋਹਰ ਲੱਗੀ ਹੈ ਪੰਜ ਸਿੰਘ ਸਾਹਿਬਾਨ ਦੀ, ਕੱਲੇ ਗਿਆਨੀ ਰਘਵੀਰ ਸਿੰਘ ਉਹ ਫੈਸਲਾ ਨਹੀਂ ਬਦਲ ਸਕਦੇ, ਤੁਹਾਨੂੰ ਮੋਹਲਤ ਦੇ ਨਹੀਂ ਸਕਦੇ। ਤੁਹਾਡੀ ਕੋਰ ਕਮੇਟੀ, ਤੁਹਾਡੀ ਵਰਕਿੰਗ ਕਮੇਟੀ ਆਲਰੇਡੀ ਆਪਣੇ ਆਪ ਰੱਦ ਹੋ ਗਈਆਂ। ਐਕਸਪਾਇਰੀ ਡੇਟ ਕੱਲ੍ਹ ਦੀ ਹੈ ਉਹਨਾਂ ਦੀ, ਯਾਨੀ ਕਿ 14 ਦਸੰਬਰ ਦੀ, ਆਪਣੇ ਆਪ ਐਕਸਪਾਇਰ ਹੋ ਜਾਣਗੀਆਂ। ਜਿਹੜੇ 7 ਮੈਂਬਰੀ ਕਮੇਟੀ ਸੀ, ਹਰਜਿੰਦਰ ਸਿੰਘ ਧਾਮੀ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਉਹਨੇ 7 ਮੈਂਬਰਾਂ ਦੀ ਕਮੇਟੀ ਬੁਲਾਈ ਵੀ ਨਹੀਂ। ਇਸ ਕਰਕੇ ਹਰਜਿੰਦਰ ਸਿੰਘ ਧਾਮੀ ਵੀ ਅਕਾਲ ਤਖਤ ਸਾਹਿਬ ਤੋਂ ਆਕੀ ਹੈ। ਧਾਮੀ, ਚੀਮਾ ਤੇ ਭੂੰਦੜ, ਇਹ ਜਿਹੜੀ ਤਿੱਕੜੀ ਹੈ ਨਾ ਤਿੱਕੜੀ, ਇਹ ਤਿੱਕੜੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਲਾ ਰਹੀ ਹੈ, ਜਥੇਦਾਰਾਂ ਦੇ ਅਕਸ ਨੂੰ ਵੀ ਢਾਹ ਲਾ ਰਹੀ ਹੈ, ਜਥੇਦਾਰਾਂ ਵਿੱਚ ਫੁੱਟ ਵੀ ਪਾ ਰਹੀ ਹੈ। ਇਹਨਾਂ ਵਿੱਚ ਫੁੱਟ ਪਾਊਗਾ ਗੁਰੂ ਮਹਾਰਾਜ, ਇਹਨਾਂ 'ਚ ਫੁੱਟ ਪਾਊਗੀ ਸੰਗਤ। ਜਦੋਂ ਇਹਨਾਂ ਦੇ ਵੋਟਾਂ ਵਾਲੇ ਪੀਪੇ ਖਾਲੀ ਨਿਕਲੇ, ਆ ਆ ਰਹੀਆਂ ਨੇ ਨਗਰ ਨਿਗਮ ਦੀਆਂ ਚੋਣਾਂ, ਇਹਨਾਂ ਦਾ ਜੋ ਜਲੂਸ ਹੁਣ ਨਿਕਲਣਾ, ਹੁਣ ਤਾਂ ਇਹ ਐਕਟਿਵ ਹੋ ਜਾਣਗੇ। ਤੇ ਜੋ singhsahib ਨੇ ਕਿਹਾ ਸੀ ਉਦੋਂ ਐਕਟਿਵ ਕਿਉਂ ਨਹੀਂ ਹੋਏ? singhsahib ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜੋ ਊਲ ਜਲੂਲ ਚਾਲਾਂ ਚੱਲ ਰਹੇ ਨੇ ਅਕਾਲ ਤਖਤ ਸਾਹਿਬ ਤੇ ਜਥੇਦਾਰਾਂ ਦੇ ਖਿਲਾਫ, singhsahib ਜੀ ਇਹ ਹੁਣ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ, ਉਦੋਂ ਇਹਨਾਂ ਤੋਂ ਇਹਨਾਂ ਸਵਾਲਾਂ ਦੇ ਜਵਾਬ ਪੁੱਛੇ ਜਾਣ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕਿਉਂ ਨਹੀਂ ਕੀਤੀ, ਉਲੰਘਣਾ ਕਿਉਂ ਕੀਤੀ ਹੈ।
ਇਹਨਾਂ ਨੂੰ ਦੁਬਾਰਾ ਤਨਖਾਹੀਏ ਕਰਾਰ ਦਿੱਤਾ ਜਾਵੇ ਤੇ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਅਹੁਦੇਦਾਰੀਆਂ ਨੇ, ਉਹ ਆਲਰੇਡੀ ਰੱਦ ਤਾਂ ਹੋ ਚੁੱਕੀਆਂ ਨੇ, ਕਿਉਂਕਿ 14 ਦਸੰਬਰ ਨੂੰ ਇਹ ਕੁਝ ਵੀ ਨਹੀਂ ਕਰ ਸਕੇ। ਤੇ ਨਾਲੇ ਜਥੇਦਾਰ ਜੀ, ਤੁਸੀਂ ਇਹਨਾਂ ਨੂੰ ਬਾਦਲ ਦਲੀਆਂ ਨੂੰ ਤੁਸੀਂ ਅਧਿਕਾਰ ਦੇ ਜਾਂਦੇ ਹੋ, ਕਮੇਟੀ ਬਣਾਓ, ਫਿਰ ਤਾਂ ਬਾਦਲ ਦਲ ਬਣੂਗਾ, ਸ਼੍ਰੋਮਣੀ ਅਕਾਲੀ ਦਲ ਨਹੀਂ ਬਣਦਾ। ਅੱਗੇ ਤੁਸੀਂ ਆਪ ਸਿਆਣੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।